ਰਾਤ ਨੂੰ ਬਾਰਾਂ ਕੁ ਵਜੇ ਨਹਾ ਕੇ ਬਾਹਰ ਨਿਕਲਿਆ ਤਾਂ ਉਹਦੇ ਮੁੰਡੇ ਕੇਕ ਲਿਆਏ, ਕਹਿੰਦੇ ਇੱਥੇ ਖੜਾ ਖੜਾ ਹੀ ਕੱਟਦੇ। ਮੈਂ ਕਿਹਾ ਟੀ-ਸ਼ਰਟ ਪਾ ਲੈਣ ਦਿਓ, ਫੇਰ ਕੱਟਦੇ ਹਾਂ। ਤਾਂ ਇੱਕ ਆਪੇ ਦੇ ਨਾਲ ਕੇਕ ਕੱਟਿਆ, ਫਿਰ ਸਾਰਿਆਂ ਨੇ ਸ਼ੇਅਰ ਕਰਤਾ ਤੇ ਮੈਂ ਕਿਹਾ ਫਨ ਸ਼ਨ ਕੱਲ੍ਹ ਨੂੰ ਕਰਾਂਗੇ, ਹੁਣ ਨੀਂਦ ਪੂਰੀ ਕਰ ਲਈਏ ਕਿਉਂਕਿ ਕੱਲ੍ਹ ਨੂੰ ਜਿੰਮ ਵੀ ਜਾਣਾ। ਵਾਹਿਗੁਰੂ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਹੈ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਅੱਜ ਦੇ ਦਿਨ ਦੀ ਸ਼ੁਰੂਆਤ ਕੀਤੀ। ਗੁਰੂ ਘਰ ਦੇ ਨੇੜੇ ਹੀ ਆਪਣੇ ਮਿੱਤਰਾਂ ਦਾ ਇੱਕ ਕੰਸਟਰਕਸ਼ਨ ਪ੍ਰੋਜੈਕਟ ਚੱਲ ਰਿਹਾ, ਸੋ ਉਹਨਾਂ ਨੂੰ ਭਟੂਰੇ ਖਵਾ ਕੇ ਸਸਤੇ ਦੇ ਵਿੱਚ ਹੀ ਪਾਰਟੀ ਵਾਲਾ ਸਾਰਤਾ। ਜੀ ਟੀ ਏਰੀਏ 'ਚ ਕਿਸੇ ਨੇ ਕੰਸਟਰਕਸ਼ਨ ਦਾ ਕੰਮ ਕਰਾਉਣਾ ਹੋਵੇ ਆ ਨੰਬਰ ਫਲੈਸ਼ ਹੋ ਰਿਹਾ, ਸੋ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਜਿੰਮ ਦੇ ਵਿੱਚ ਜਾ ਕੇ ਸ਼ੁਰੂ ਕੀਤਾ ਆਪਣਾ ਬੈਕ ਵਰਕਆਊਟ। ਪਹਿਲੀ ਐਕਸਰਸਾਈਜ਼ ਦੇ ਵਿੱਚ ਲਾਏ ਪੁੱਲ-ਅਪਸ ਦੇ ਤਿੰਨ ਸੈੱਟ। ਉਹ ਤੋਂ ਬਾਅਦ chest supporter T bar. Chest supporter T bar ਦੀਆਂ ਤਿੰਨ ਪਲੇਟਸ ਅੱਗੇ ਮੈਨੂੰ ਬਹੁਤ ਔਖੀਆਂ ਲੱਗਦੀਆਂ ਸੀਗੀਆਂ, ਪਰ ਅੱਜ ਗੁਰੂ ਘਰ ਚੋਂ ਲੰਗਰ ਖਾਣ ਕਰਕੇ ਐਨਰਜੀ ਕਾਫੀ ਵਧੀ ਪਈ ਸੀ ਤਾਂ ਈਜ਼ੀਲੀ ਬਾਰਾਂ ਤੇਰਾਂ ਰੈਪ ਲਾਤੇ।
ਚੱਲ ਚੱਲ। ਵਾਹ।
ਜਿੰਮ ਮੈਂ ਤੇ ਅੰਕੁਸ਼ ਅੱਜ ਇਕੱਠੇ ਆਏ ਸੀ, ਪਰ ਮੇਰਾ ਬੈਕ ਵਰਕਆਊਟ ਹੈ ਤੇ ਇਹਦਾ ਚੈਸਟ ਵਰਕਆਊਟ ਹੈ। ਪਰ ਹਮੇਸ਼ਾ ਆਪਦੇ ਫਰੈਂਡਸ ਨੂੰ ਜੋ ਕਿ ਤੁਹਾਡੇ ਨਾਲ ਜਿੰਮ ਲਾਉਂਦੇ ਆ, ਐਕਸਟਰਾ ਪੁਸ਼ ਕਰੋ ਤਾਂ ਕਿ ਤੁਸੀਂ ਇਕੱਠੇ ਵਧੀਆ ਗਰੋ ਕਰ ਸਕੋ। ਐਂਡ ਤੱਕ, ਫੇਲੀਅਰ ਤੱਕ ਟ੍ਰੇਨ ਕਰੋ। ਸੁੱਖ ਦਾ ਅੱਜ ਸ਼ੋਲਡਰ ਵਰਕਆਊਟ ਹੈ। Trust me, she is really strong. ਮੁੰਡਿਆਂ ਤੋਂ ਤੀਹ ਤੀਹ ਵਾਲੇ ਡੰਬਲ ਨਹੀਂ ਲੱਗਦੇ ਹੁੰਦੇਗੇ, ਪਰ ਇਹ ਪੰਤਾਲੀ ਵਾਲੇ ਈਜ਼ੀਲੀ ਲਾ ਰਹੀ ਹੈ ਕਿਉਂਕਿ ਇਹ ਜਿੰਮ ਦੇ ਵਿੱਚ ਇੱਕ ਸਾਲ ਤੋਂ ਕੰਸਿਸਟੈਂਟ ਹੈ। ਫਿਟਨੈਸ ਕੋਈ ਬਾਹਲੀ ਔਖੀ ਗੇਮ ਨਹੀਂ ਹੈਗੀ, ਬਸ ਡੇਲੀ ਜਿੰਮ ਦੇ ਵਿੱਚ ਸ਼ੋਅ ਅਪ ਹੀ ਹੋਣਾ। ਜਿਵੇਂ ਆਪਦੇ ਕੰਮ ਤੇ, ਆਪਦੇ ਸਕੂਲ ਕਾਲਜ ਦੇ ਵਿੱਚ ਡੇਲੀ ਜਾਂਦੇ ਹਾਂ, ਉਵੇਂ ਜਿੰਮ ਦੇ ਵਿੱਚ ਆਉਣਾ, that's it, and hard push ਕਰਨਾ।
ਹਾਫ ਹਾਫ ਲਾ ਦੇ, ਕੋਈ ਗੱਲ ਨਹੀਂ, ਖੜਾ ਹੂੰ ਸੱਤ ਲਾ ਦਿਆ ਕਰ ਵਰਕਆਊਟ ਲਾਉਣ ਵੇਲੇ। ਕਿਰਨਾਂ ਹੁੰਦੀਆਂ ਇਹਦੇ ਵਿੱਚ।
ਤਿੰਨ ਸੈੱਟ ਪੁੱਲ-ਅਪਸ ਦੇ ਤੇ ਤਿੰਨ set chest supporter T bar ਦੇ ਲਾਉਣ ਤੋਂ ਬਾਅਦ, ਉਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਮੇਰੀ ਲੈਟ ਪੁੱਲ ਡਾਊਨ। ਸੋ ਐਂਡ ਤੱਕ ਹਰ ਰੈਪ ਦੇ ਵਿੱਚ ਪੁਸ਼ ਕਰਨਾ ਚਾਹੀਦਾ। ਇੱਥੇ ਜੇ ਮੈਨੂੰ ਔਖਾ ਲੱਗਣ ਲੱਗ ਗਿਆ ਸੀਗਾ, ਉਹਦੀ ਸੁੱਖ ਨੇ ਦੇਖ ਲਿਆ ਵੀ ਇਹ ਔਖਾ ਹੋਈ ਜਾਂਦਾ ਤਾਂ ਅਸਿਸਟੈਂਸ ਦੇਣ ਆ ਗਈ। ਸੋ ਜੇ ਤੁਸੀਂ ਜਿੰਮ ਦੇ ਵਿੱਚ ਜਾ ਰਹੇ ਹੋ, ਐਜ਼ ਅ ਕਮਿਊਨਿਟੀ ਤੁਹਾਡਾ ਫਰਜ਼ ਬਣਦਾ ਕਿ ਇੱਕ ਦੂਜੇ ਨੂੰ ਪੁਸ਼ ਕਰੋ ਆਪਣਾ ਬੈਟਰ ਵਰਜ਼ਨ ਬਣਨ ਦੇ ਵਾਸਤੇ। ਪਹਿਲਾਂ ਜੋ ਸੁੱਖ ਨੇ ਐਕਸਰਸਾਈਜ਼ ਲਾਈ ਸੀਗੀ, ਡੰਬਲ ਦੇ ਨਾਲ ਸ਼ੋਲਡਰ ਪ੍ਰੈਸ ਲਾਈ ਸੀ, ਹੁਣ ਇਹ ਮਸ਼ੀਨ ਦੇ ਨਾਲ ਲਾ ਰਹੀ ਹੈ। ਸੋ ਇਹ ਡੰਬਲ ਤੇ ਤੁਹਾਡੇ ਤੋਂ ਨਹੀਂ ਲੱਗਦੀ ਐਜ਼ ਅ ਬਿਗਨਰ, ਤਾਂ ਇਹ ਮਸ਼ੀਨ ਤੁਸੀਂ ਸ਼ੋਲਡਰ ਦੀ ਐਕਸਰਸਾਈਜ਼ ਲਾਉਣ ਵਾਸਤੇ ਲਾ ਸਕਦੇ ਹੋ। ਐਂਡ ਫੇਲੀਅਰ ਤੱਕ ਜ਼ਰੂਰ ਪੁਸ਼ ਕਰਨਾ, ਫੇਰ ਹੀ ਮਸਲ ਗਰੋਥ ਵਧੀਆ ਤਰੀਕੇ ਦੇ ਨਾਲ ਹੋਊਗੀ।
ਮਗਰ ਇੱਥੇ ਔਜਲੇ ਦੇ ਸੈਡ ਗਾਣੇ ਸੁਣੀ ਜਾਂਦਾ, ਪਤਾ ਨਹੀਂ ਕਿਉਂ ਸੁਣੀ ਜਾਂਦਾ ਇਹ ਪਤਾ ਨਹੀਂ ਗਾ। ਸੈਡ ਗਾਣੇ ਸੁਣ ਕੇ ਵਰਕਆਊਟ ਲਾਉਂਦਾ ਹੁੰਦਾ ਹਮੇਸ਼ਾ ਇਹ।
ਆਹ ਚੀਜ਼ ਨਹੀਂ, ਆਹ ਚੀਜ਼ ਨਹੀਂ ਕਰਨੀ, ਖੜ ਕੇ ਸਾਹ ਭਰ ਕੇ। ਬਾਕੀ this topi is gifted by Raju, Fit with Sidhu, and she's getting fit with Sidhu, getting new tips of adding handle way for doing cable side raises. Laterals ਪਹਿਲਾਂ ਹੋਰ ਤਰੀਕੇ ਨਾਲ ਲਾ ਰਹੀ ਸੀ, ਸੋ ਥੋੜੀ ਇਹਦੀ ਟੈਕਨੀਕ ਤੇ ਵਰਕ ਕੀਤਾ। She is doing really good. You want to flex your shoulders?
I don't know how to flex.
I will teach you later on, okay?
Lat pull downs ਦੇ ਤਿੰਨ ਸੈੱਟ ਲਾਉਣ ਤੋਂ ਬਾਅਦ ਅਗਲੀ ਐਕਸਰਸਾਈਜ਼ ਸੀਟਡ ਕੇਬਲ ਰੋਜ਼ ਸੀ। ਉਹ ਸੀਟਡ ਕੇਬਲ ਰੋਜ਼ ਦੇ ਤਿੰਨ ਸੈੱਟ ਲਾਏ। ਇਹਦੇ ਵਿੱਚ ਆਪਾਂ ਧਿਆਨ ਰੱਖਣਾ, ਜਦੋਂ ਆਪਾਂ ਪਿੱਛੇ ਨੂੰ ਪੁੱਲ ਕਰਦੇ ਹਾਂ ਤਾਂ ਆਪਣੀ ਬੈਕ ਨੂੰ ਜ਼ਿਆਦਾ ਪਿੱਛੇ ਨਹੀਂ ਲੈ ਕੇ ਆਉਣਾ, ਇੱਕ ਜਗ੍ਹਾ 'ਤੇ ਸਟੇਬਲ ਰੱਖਣੀ ਹੈ।
ਜਦੋਂ ਆਪਾਂ ਸਿੰਪਲ ਬਾਈਸੈਪ ਕਰਲ ਲਾਉਣੇ ਆ ਐਦਾਂ ਰੋਡ ਦੇ ਨਾਲ, ਸੋ ਥੱਲੇ ਨੂੰ ਰੋਡ ਆਪੇ ਡਿੱਗ ਪੈਂਦੀ ਹੈ ਕਿਉਂਕਿ ਗ੍ਰੈਵਿਟੀ ਉਹਨੂੰ ਖਿੱਚ ਲੈਂਦੀ ਹੈ। ਸੋ ਜ਼ਿਆਦਾ ਇਫੈਕਟਿਵ ਆਪਾਂ ਕੇਬਲ ਤੇ ਸਿੰਗਲ ਹੈਂਡ ਬਾਈਸੈਪ ਕਰਲ ਲਾ ਸਕਦੇ ਆ। ਸੋ ਕਿਵੇਂ ਲਾਉਣੇ ਆ?
ਚੱਕ ਦੇ। ਚੱਲ।
ਐ ਪੁਸ਼ ਕਰਨ ਵਾਸਤੇ ਜੇ ਤੁਹਾਨੂੰ ਕਿਸੇ ਦੀ ਪਿੱਛੋਂ ਆਵਾਜ਼ ਆਉਂਦੀ ਹੈ ਤਾਂ ਵਧੀਆ ਗੱਲ ਆ, ਸੋ ਇੱਕ ਅੱਧਾ ਰੈਪ ਵੱਧ ਲੱਗ ਜਾਂਦਾ। ਝਾਕ ਕੇ ਜੋ ਵੀ ਸੈੱਟ ਲਾਈ ਜਾਂਦਾ, ਕਦੇ ਉਹਨੂੰ ਡਿਸਟਰਬ ਨਾ ਕਰੋ ਤੇ ਆਪਦਾ ਆਪ ਕੈਮਰੇ ਦੇ ਵਿੱਚ ਫਲੈਕਸ ਕਰ ਸਕਦੇ ਹੋ। ਜੇ ਤੁਸੀਂ ਬਿੱਗ ਹੋ ਤਾਂ, ਜੇ ਛੋਟੇ ਹੋ ਤਾਂ ਦੂਰ ਹੀ ਰਹੋ ਕੈਮਰੇ ਤੋਂ। ਯਾ two more. ਹੂੰ ਹੂੰ ਪੁਸ਼, ਲਾਸਟ ਲਾਸਟ। ਹੂੰ ਡਨ।
ਬਾਈਸੈਪ ਪ੍ਰੀਚਰ ਕਰਲ ਤੇ ਉਦੋਂ ਬਾਅਦ ਸ਼ਰਗਸ ਲਾਉਣ ਤੋਂ ਬਾਅਦ ਜਿਮ ਦੇ ਵਿੱਚ ਆਸੇ-ਪਾਸੇ ਦੇਖਿਆ।
ਐਕਸਰਸਾਈਜ਼ ਲਾਉਂਦਾ ਲਾਉਂਦਾ ਅੰਕੁਸ਼ ਅੱਧ ਵਿਚਾਲੇ ਹੀ ਭੱਜ ਗਿਆ, ਸ਼ਾਇਦ ਜ਼ੋਰ ਜ਼ਿਆਦਾ ਲਵਾਤਾ ਉਹਦਾ। ਐ ਨਾ ਭੱਜਿਆ ਕਰੋ ਮਿੱਤਰੋ, ਵਰਕਆਊਟ ਵਿੱਚ ਛੱਡ ਕੇ ਵਰਕਆਊਟ ਕੰਪਲੀਟ ਕਰਿਆ ਕਰੋ।
ਪੋਜ਼ਿੰਗ ਰੂਮ ਦੇ ਵਿੱਚ ਸੁੱਖ ਨੂੰ ਪੋਜ਼ਿੰਗ ਟਿਪਸ ਦਿੱਤੇ ਤਾਂ ਕਿ ਅੱਗੇ ਜਾ ਕੇ ਇਹਨੇ ਵੀ ਕੰਪੀਟ ਕਰਨਾ, ਸੋ ਇਹ ਕੰਮ ਆਉਣਗੇ ਇਹਦੇ।
ਪਹਿਲਾਂ GYM ਆਉਣ ਵੇਲੇ ਤਾਂ ਕੁਝ ਦੇ ਨਾਲ ਕਾਰ ਤੇ ਆਏ ਸੀਗੇ, ਸੋ ਭੱਜ ਗਿਆ ਵਿੱਚੋਂ, ਹੁਣ ਲਿਫਟ ਮੰਗਣੀ ਪੈਣੀ ਹੈ। ਪਲੀਜ਼ ਸਾਨੂੰ ਘਰੇ ਡ੍ਰੌਪ ਕਰ ਦੋਗੇ ਜੀ? ਤੁਰ ਕੇ ਜਾਣਾ ਪੈਣਾ, ਤੁਰ- ਤੁਰ ਕੇ ਜਾਣਾ ਪੈਣਾ ਮਿੱਤਰੋ। ਅੰਕੁਸ਼, ਬਹੁਤ ਮਾੜੀ ਗੱਲ ਹੈ ਬ్రో ਤੇਰੀ ਯਾਰ, ਤੇਰੇ ਨਾਲ ਕਿੱਥੇ ਨਹੀਂ ਖੜਾਗਾ ਮੈਂ ਯਾਰ, ਜਿਹੜਾ ਇਕੱਲੇ ਨੂੰ ਛੱਡ ਗਿਆ। ਹੁਣ ਤੁਰ ਕੇ ਜਾਣਾ ਪਊਗਾ। ਉੱਤੋਂ ਬੱਦਲ ਵੀ ਇੰਨੇ ਹੋਏ ਪਏ ਆ, ਐ ਨਹੀਂ ਪਤਾ ਜਾਂਦਾ ਭਿੱਜ ਜਾ। Come on bro, that's really bad. ਫੇਰ ਮਿਹਨਤ ਕਰ ਲੈਣਾ ਇੱਕ ਵਾਰੀ। ਚੱਲ ਸ਼ੁਕਰੀਆ, ਸ਼ੁਕਰੀਆ। ਚਲੋ ਡ੍ਰੌਪ ਕਰਨ ਲਈ ਆਪਾਂ ਨੂੰ ਮੰਨ ਗਏ ਆ ਦੋਸਤੋ।
ਨਿੱਕੇ ਹੁੰਦੇ ਪਿੰਡਾਂ ਦੇ ਵਿੱਚ ਛੋਟੀਆਂ ਗੋਲੀਆਂ ਦੇ ਨਾਲ ਖੇਡਦੇ ਹੁੰਦੇ ਸੀ, ਹੁਣ ਵੱਡੇ ਹੋ ਗਏ ਤੇ ਵੱਡੀਆਂ ਬੋਲਾਂ ਦੇ ਨਾਲ ਖੇਡਣ ਲੱਗ ਗਏ। ਵੈਸੇ ਬਦਲਿਆ ਕੁਛ ਖਾਸ ਹੈ ਨਹੀਂ ਗਾ, ਗੋਲੀਆਂ ਤੋਂ ਬੋਲਾਂ ਹੀ ਵੱਡੀਆਂ ਹੋ ਗਈਆਂ। ਉਹ ਵੇਖ, ਮਾਰਿਆ ਨਾ ਗੋਲੀ ਵਾਂਗੂ ਨਿਸ਼ਾਨਾ।
ਸਿਰਾ ਹੱਥ ਇੱਕ ਵਾਰੀ ਚ। ਸੈਕਿੰਡ ਟਰਾਈ, ਸਟ੍ਰਾਈਕ ਮਾਰਨ ਵਾਸਤੇ ਸੈਕਿੰਡ ਟਰਾਈ। ਚੱਕ ਦੇ ਝੋਟਿਆ। ਗੇਮ ਪਲਟਦੇ ਦਾ ਪਤਾ ਨਹੀਂ ਲੱਗਦਾਗਾ। ਪਹਿਲਾਂ ਅੱਗੇ ਸੀਗਾ, ਹੁਣ ਦੂਜੇ ਨੰਬਰ ਤੇ ਆ ਗਿਆ। ਪਹਿਲੇ ਨੰਬਰ ਤੇ ਆ ਗਿਆ। ਇਹਦੀ ਹੁਣ ਨਜ਼ਰ ਲਾਤੀ, ਹੁਣ ਸਾਈਡ ਤੇ ਹੀ ਜਾਣੀ ਹੈ ਬਾਲ। ਕਿਉਂ ਨਜ਼ਰ ਪਹਿਲਾਂ ਹੀ ਲਾ ਦਈਦੀ ਹੈ। ਦੁਬਾਰਾ ਬੋਲ, ਕੀ ਕਹਿੰਦਾ ਸੀ?
ਹੁਣ ਲਾ ਨਜ਼ਰ।
ਚੱਲ ਵੀ ਨਜ਼ਰ ਲੱਗ ਚੁੱਕੀ ਹੈ, ਦੇਖਦੇ ਆ ਕਿੰਨੇ ਮਾਰਦਾ ਹੈ। Wow wow, good one. ਪਹਿਲਾਂ ਆਪਾਂ ਲਾਸਟ ਤੇ ਆ ਰਹੇ ਹਾਂ ਜੀ, ਪਹਿਲੇ ਨੰਬਰ ਤੇ ਆ ਰਹੇ ਹਾਂ ਲਾਸਟ ਤੋਂ। ਹੁਣ ਬਾਹਰੋਂ ਬੰਦਾ ਆਇਆ, ਆਪਣੀ ਥਾਂ ਤੇ ਇਹ ਖੇਡੂਗਾ ਕਿਉਂਕਿ ਮੈਂ ਹੋ ਚੁੱਕਿਆ ਇੰਜਰ। ਹੁਣ ਆਪਾਂ ਨੂੰ ਦੇਖਦੇ ਆ ਕਿੱਥੇ ਲੈ ਕੇ ਆਂਦਾ ਇਹ ਬੰਦਾ ਗੇਮ ਦੇ ਵਿੱਚ।
ਤੇਰੀ ਥਾਂ ਤੇ ਬੇਇੱਜ਼ਤੀ ਕਰਾਉਣ ਆਇਆ ਮੈਂ ਹੁਣ।
One chance more. Captain ਦੀ ਥਾਂ ਤੇ ਐਕਸਟਰਾ ਪਲੇਅਰ ਨੇ ਆ ਕੇ ਲਾਸਟ ਤੋਂ ਪਹਿਲੇ ਨੰਬਰ ਤੋਂ ਉਧਰੋਂ ਪਹਿਲੇ ਨੰਬਰ ਤੇ ਲਿਆਉਣਾ, ਜੇ ਅਗਲਾ ਸੈੱਟ ਸਹੀ ਲੱਗ ਗਿਆ ਤਾਂ। ਸਿਰਾ ਰਾਜ ਦੀ ਗੇਮ ਜਿੱਤ ਗਏ। ਜਿਹੜਾ ਮੁੱਲ ਦਾ ਪਲੇਅਰ ਖਰੀਦਿਆ ਸੀਗਾ ਅੱਜ, ਉਹਨੇ ਜਿਤਾਤਾ ਜੀ ਆਪਾਂ ਨੂੰ।
ਮਗਰੋਂ ਆ ਕੇ ਜਿਤਾਤਾ ਗਿਆ। ਦਿਖਾ ਦੇ ਸਕੋਰ ਸਤਾਨਵੇਂ ਮਾਰੇ ਕਿ ਸਾਰਿਆਂ ਤੋਂ ਵੱਧ ਮਾਰੇ ਮੈਂ।
ਸਿਰਾ ਯਾਰ,
ਕੋਈ ਤੋੜ ਨਹੀਂ ਖੜ ਜਾ।
ਜ਼ੂਮ ਨਹੀਂ ਹੁੰਦਾਗਾ
ਮਗਰੋਂ ਸੱਜਾ ਹੀ ਬਾਹਰਲੇ ਪਿੰਡ ਦਾ ਪਲੇਅਰ ਕਿ
ਯਾ। ਆ ਦੇਖ ਲਓ ਜੀ, ਭਦੌੜ ਪਿੰਡ ਦਾ ਚੋਬਰ ਕਹਿੰਦੇ ਆ। ਸਲਾਮ। ਇੰਨੀਆਂ ਚੀਜ਼ਾਂ ਲਿਆਂਦੀਆਂ, ਪਰ ਤੁਸੀਂ ਸਿਰਫ ਵੇਖ ਸਕਦੇ ਹੋ ਕਿਉਂਕਿ ਤੁਹਾਡੀ ਕਟਿੰਗ ਚੱਲ ਰਹੀ ਹੈ ਜੀ। You can have your Diet Coke. Where it is? We will order new one, okay?
ਜੇ ਤੁਹਾਨੂੰ ਆਪਦੇ ਕੋਚ ਤੇ ਭਰੋਸਾ ਹੈਗਾ ਵੀ ਜਿੱਤ ਗਿਆ ਤਾਂ ਠੀਕ ਹੈ।
ਜਾਂ ਚੇਲਾ ਜਿੱਤ ਗਿਆ ਕਿ ਕੋਚ ਜਿੱਤ ਗਿਆ, ਹੁਣ ਦੇਖਿਆ ਜਾਊਗਾ।
ਦੇਖਿਆ ਜਾਊਗਾ।
ਇੱਥੇ ਸਾਡਾ ਅੱਜ ਦਾ ਡਿਨਰ ਆ ਗਿਆ ਤੇ ਇੱਥੇ ਅੱਜ ਦਾ ਡਿਨਰ ਖਤਮ ਹੋ ਗਿਆ, ਕਿਉਂਕਿ ਜਨਤਾ ਬਹੁਤ ਭੁੱਖੀ ਹੋਈ ਪਈ ਸੀਗੀ। ਮਿੰਟੋ ਮਿੰਟ ਹੀ ਨਿਬੇੜਤਾ ਜਨਤਾ ਨੇ।
ਤੂੰ ਤਾਂ ਤੂੰ ਹਿਲਾਉਣ ਦੀ ਫੀਲਿੰਗ ਲੈ, ਹਿਲਾ ਕੇ ਦੇਖ ਲੈ ਕੱਲੀ।
ਕਸ਼ਮੀਰੀ ਚਾਹ, ਇਹ ਢੱਕਣ ਖੋਲ ਕੇ ਵਿਖਾ ਦੇ ਕਿਹੜੇ ਰੰਗ ਦੀ ਹੈ।
ਪਿੰਕ ਹੈ।
ਗੁਲਾਬੀ ਰੰਗ ਦੀ ਚਾਹ ਮਿੱਤਰੋ, ਆਹ ਬੰਦੇ ਨੇ ਇੰਟਰੋਡਿਊਸ ਕਰਾਈ ਹੈ। ਸੋ ਗੁਲਾਬੀ ਰੰਗ ਦੀ ਚਾਹ ਮਿੱਤਰੋ, ਬਹੁਤ ਹੀ ਘੈਂਟ ਵਿੱਚ।
ਸੋਚੋ ਗੁਲਾਬੀ ਕਿਉਂ ਹੈ?
ਬੰਗੂ ਲੈਣ ਗਿਆ ਸੀ ਰੌੜੀ, ਲੈ ਆਇਆ ਖੀਰ।
ਉਤਲੇ ਰੱਖਣੇ ਤੇ ਨਾ ਰੌੜੀ ਆ, ਉਹਦੀ ਖੀਰ ਰੱਖ ਰੱਖੀ ਆ। ਮੈਂ ਚੱਕ ਕੇ ਕਹਿੰਦੀ ਇਹ ਤੇ ਖੀਰ ਆ।
ਕਹਿ ਦੇ ਉਹਨੂੰ।
ਮੈਂ ਆਖਿਆ ਸੀ, ਆਂਦੀ ਰੌੜੀ ਹੈ ਹੀ ਖਤਮ। ਮੈਂ ਕਿਹਾ ਚਲੋ ਫਿਰ ਹੁਣ ਤਾਂ ਇਹੀ ਆਉਂਦੇ।
ਨਾ ਕਰੇ ਫਿਰ ਇਹ ਤਾਂ ਕੈਨਸਲ ਕਰ ਆਰਡਰ, ਰੁਪਈਏ ਮੋੜ। ਦਫਾ ਕਿਉਂ ਕਰ? ਕਿੰਨੇ ਵਧੀਆ ਲੱਗੇ ਨੇ ਯਾਰ ਆਪਾਂ ਹਨਾ। ਇਹ ਮੈਂ ਇਕੱਲਾ
ਹੂੰ ਸਿਰਾ ਯਾਰ।
ਤੂੰ ਹੀ ਇਕੱਲਾ ਸੋਹਣਾ ਯਾਰ, ਗੱਲ ਨਿਬੜ ਗਈ।
ਨਹੀਂ, ਸੋਹਣੇ ਵਾਲੀ ਗੱਲ ਨਹੀਂ, ਗੱਲ
ਹਾਂ।
ਬਰਥਡੇ ਮੁੱਕ ਗਿਆ, ਅਗਲਾ ਬਰਥਡੇ ਮੁੱਕ ਗਿਆ, ਅਗਲਾ ਦਿਨ ਚੱਲੀ ਜਾਂਦਾ।
ਮਨਮੋਹਣੇ ਵਾਲੀ ਹੁੰਦੀ ਹੈ। ਮੁੱਕਿਆ ਨਹੀਂ ਬ్రో ਹਜੇ।
ਸੋ ਚਾਹ ਪੀ ਕੇ ਘਰੇ ਚੱਲ ਕੇ ਸੌਂਨੇ ਆ। ਗੁੱਡ ਨਾਈਟ ਮਿੱਤਰੋ। ਚੱਲ ਚੰਗਾ ਮਿੱਤਰੋ, ਇਧਰ ਆ।
Okay guys.
ਚੰਗਾ ਵੀ, ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ। ਅਗਲਾ ਵਲੌਗ ਛੇਤੀ ਹੋਰ ਲੈ ਕੇ ਆਉਣੇ ਆ। ਹੱਸਣ ਵਾਲੀ ਕੀ ਗੱਲ ਆ, ਚੁਟਕਲਾ ਸੁਣਾਇਆ ਕੋਈ ਐਂਡ ਕੁਛ ਨਵਾਂ ਕੰਟੈਂਟ ਲੈ ਕੇ ਆਉਣੇ ਆ ਤੁਹਾਡੇ ਲਈ।